brought to by silver pumps top quality or consistent performance ke liye sirf silver pumps naam yaad rakhna puchheri se kya hai class <laughs> ki tab faisla waapas lo waapas lo waapas faislo o bhi mukhy mantri mubarakba kaddu utha hai loot hai bechoot hai fir kya guarantee do mi zara dum jabar puri karo ਪਰੇਟੈਸ ਕਰ ਰਹੇ ਸਾਰੇ ਪ੍ਰੋਟੈਸਟ ਜਿਹੜਾ ਸਾਡਾ 1152 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਕੰਟਰ ਦਾ ਪ੍ਰੋਟੈਸਟ ਆ ਇਹ ਸਾਡਾ ਪਹਿਲੇ ਦਿਨ ਨਹੀਂ ਹੈਗਾ ਅਸੀਂ 4 ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਦੋਂ ਤੱਕ ਸਰਕਾਰ ਸਾਡੀ ਨੌਕਰੀ ਸੁਰੱਖਿਆਤ ਨਹੀਂ ਕਰਦੀ ਉਦੋਂ ਤੱਕ ਇਹ ਸੰਘਰਸ਼ 4 ਸਾਲ ਤੋਂ ਚੱਲਦਾ ਆ ਰਿਹਾ ਤੇ ਚਾਹੇ ਸਾਨੂੰ 4 ਸਾਲ ਹੋਰ ਚਲਾਉਣਾ ਪਵੇ ਅਸੀਂ ਇਦਾਂ ਹੀ ਚੱਲਦਾ ਰਹੂਗਾ ਅੱਜ ਸੰਕੇਤਿਕ ਧਰਨਾ ਹੈ ਜਿਹੜੀ ਵਾਰ ਚੱਲੂਗਾ ਸਾਰੇ ਸਪੋਇਸਨ ਕਿਤਕੀ ਦਾ ਸਾਡੀ ਕਰੋ ਜਾਂ ਮਰੋ ਦੀ ਸਥਿਤੀ ਆ ਸਾਡੇ ਕੋਲ ਗਵਾਲ ਲਈ ਕੁਝ ਨਹੀਂ ਹੈਗਾ ਤੇ ਅੱਜ ਅਸੀਂ ਪੂਰੇ ਆਪਣੇ ਜੋ ਸਰਕਾਰ ਨੇ ਕਰਨਾ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਖੜਾ ਕੀਤਾ ਆ ਸਰਕਾਰ ਨੇ ਸਾਨੂੰ ਜੇਲਾ ਚ ਪਾਉਣਾ ਸਰਕਾਰ ਨੇ ਸਾਡੇ ਡਾਂਗਾ ਮਾਰ ਰਹੀਆਂ ਜੋ ਮਰਜ਼ੀ ਕਰ ਲੈ ਪਰ ਅਸੀਂ ਜਦੋਂ ਤੱਕ ਸਰਕਾਰ ਸਾਡੀ ਜਿਹੜੀ ਆ ਗੱਲ ਨੂੰ ਨਹੀਂ ਸੁਣਦੀ ਮੇਰਾ ਨਾਮ ਪ੍ਰੋਫੈਸਰ ਜਸਕਰਨ ਸਿੰਘ ਹੈ ਜੀ ਜਸਕਰ ਜੀ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਕੀ ਪ੍ਰੋਟੈਸਟ ਕੀ ਮੰਗਦੇ ਆ ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੋਣਾ ਵੀ ਪਿਛਲੇ ਦਿਨੀ ਇੱਕ ਲੋਕ ਦੁੱਖੀ ਫੈਸਲਾ ਜਿਹੜਾ ਮੁਲਕ ਦੀ ਸਰਵੋੱਚ ਅਦਾਲਤ ਵੱਲੋਂ ਆਇਆ ਅ ਵੀ ਜਿਹੜੀ 1158 ਸਹਾਇਕ ਪ੍ਰੋਫੈਸਰਾਂ ਦੇ ਪਿਛਲੇ 25 ਸਾਲਾਂ ਬਾਅਦ ਭਰਤੀ ਨਿਕਲੀ ਸੀ ਉਹ ਭਰਤੀ ਹੈ ਜਿਹੜੀ ਉਹ ਰੱਦ ਕਰ ਦਿੱਤੀ ਤੇ ਅਸੀਂ ਇਸ ਫੈਸਲੇ ਨੂੰ ਇਸ ਰੂਪ ਦੇ ਵਿੱਚ ਦੇਖਦੇ ਹਾਂ ਵੀ ਇਹ ਜਿਹੜਾ ਫੈਸਲਾ ਉਹ ਇਕੱਲਾ 1158 ਸਹਾਇਕ ਪ੍ਰੋਫੈਸਰਾਂ ਦੇ ਵਿਰੁੱਧ ਫੈਸਲਾ ਨਹੀਂ ਹੈ ਇਹ ਪੁੱਲ ਪੰਜਾਬੀ ਅੱਡੇ ਪੁੱਲ ਸਿੱਖਿਆ ਪ੍ਰਬੰਧ ਦਾ ਜਿਹੜਾ ਸਿੱਖਿਆ ਸਰਕਾਰੀ ਸਿੱਖਿਆ ਪ੍ਰਬੰਧ ਉਹਦੇ ਵਿਰੁੱਧ ਫੈਸਲਾ ਆਇਆ ਹੈ ਇਹ ਪੁੱਲ ਪੰਜਾਬ ਦੇ ਗਰੀਬ ਵਿਦਿਆਰਥੀ ਜਿਹੜੇ ਉਹਨਾਂ ਕਾਲਜਾਂ ਦੇ ਵਿੱਚ ਪੜ੍ਹ ਰਹੇ ਸੀ ਕਿੱਥੇ ਪਿਛਲੇ 25 ਸਾਲਾਂ ਤੋਂ ਕੋਈ ਨਿਜਮਤ ਜਿਹੜੀ ਭਰਤੀ ਨਹੀਂ ਹੋਈ ਕਾਲਜਾਂ ਦੇ ਵਿੱਚ ਪ੍ਰੋਫੈਸਰ ਵੀ ਹੋਣੇ ਅਧਿਆਪਕ ਵੀ ਹੋਣੇ ਕਾਲਜ ਸੀ ਤੇ ਉਹਨਾਂ ਦੀ ਬੜੀ ਦੁਰਦਸ਼ਾ ਸੀ ਉਹਨਾਂ ਕਾਲਜਾਂ ਦੀ ਜਿਹੜੀ ਹਨ ਹਾਲਤਾਂ ਉਹ ਮੋੜ ਫਿਰ ਉਸੇ ਉਹ ਬੁਰੀ ਹਾਲਤ ਦੇ ਵਿੱਚ ਟੱਕਣ ਦੀ ਹਾਲਤ ਦੇ ਵਿੱਚ ਉਹ ਜਾ ਰਹੇ ਇਹ ਹੁਣ ਤੱਕ ਦੇ ਤੱਕ ਪ੍ਰੋਟੈਸਟ ਜਿਹੜਾ ਜਾਰੀ ਰਹੇ ਤਾਂ ਪਹਿਲੀ ਗੱਲ ਤਾਂ ਸਾਡੀ ਇਹ ਵੀ ਸਾਡੀ ਜਿਹੜੀ ਇਹ ਲੜਾਈ ਆ ਸਾਡਾ ਜਿਹੜਾ ਇਹ ਸੰਗਰਾਮ ਆ ਇਹ ਸੰਗਰਾਮ ਬਹੁਤ ਵੱਡਾ ਹੈ ਅਸੀਂ ਤਾਂ ਇਸ ਸੰਗਰਾਮ ਦੇ ਵਿੱਚ ਪਾ ਉਮਰ ਲੜਨ ਲਈ ਤਿਆਰ ਆ ਕਿਉਂਕਿ ਇਹ ਸੰਗਰਾਮ ਸਾਡਾ ਸਿਰਫ ਸਾਡੀ ਭਰਤੀ ਨਾਲ ਜੁੜਿਆ ਹੋਇਆ ਨਹੀਂ ਜੇਕਰ ਇਹ ਭਰਤੀ ਪੂਰੀ ਵੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਨੇ ਜਿਵੇਂ ਕਿ ਨਿੱਜੀਕਰਨ ਦੇ ਖਿਲਾਫ ਲਗਾਤਾਰ ਜਿਹੜੇ ਸਰਕਾਰੀ ਕਾਲਜਾਂ ਦਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ ਹੈਗਾ ਵਿਦਿਆਰਥੀਆਂ ਦੀਆਂ ਜਿਹੜੀਆਂ ਫੀਸਾਂਆਂ ਦੀਆਂ ਉਹ ਲਗਾਤਾਰ ਵਧਾਈਆਂ ਜਾ ਰਹੀਆਂ ਨੇ ਸਰਕਾਰਾਂ ਦੀਆਂ ਜਿਹੜੀਆਂ ਗਰੰਟਾਂ ਨੇ ਜਿਹੜੀਆਂ ਸਰਕਾਰੀ ਕਾਲਜਾਂ ਨੂੰ ਮਿਲਣੀਆਂ ਨਹੀਂ ਉਹ ਗਰੰਟਾਂ ਦੇ ਉੱਤੇ ਕੱਟ ਲਾਇਆ ਜਾ ਰਹੇ ਨੇ ਨਵੀਂ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੂਰੀ ਸਿੱਖਿਆ ਨੀਤੀ ਦੇ ਤਹਿਤ ਪੂਰੇ ਸਿੱਖਿਆ ਪ੍ਰਬੰਧ ਦਾ ਭਗਮਾਨਕਰਨ ਕੀਤਾ ਜਾ ਰਿਹਾ ਧਰੂ ਧਰੂਵੀਕਰਨ ਕੀਤਾ ਜਾ ਰਿਹਾ ਫਾਸੀ ਬਾਦ ਜਿਹੜੇ ਨੀਮ ਨੇ ਉਹ ਲਾਗੂ ਕੀਤੇ ਜਾ ਰਹੇ ਨੇ ਸੋ ਫਿਲਹਾਲ ਤਾਂ ਸਾਡੀ ਲੜਾਈ ਜਰੂਰ 1152 ਫਰੰਟ ਦੀ ਇਸ ਇਸ ਮੌਕੇ ਦੀ ਸਾਡੀ ਲੜਾਈ ਇਹ ਆ ਵੀ ਇਹ ਭਰਤੀ ਨੂੰ ਬਚਾਇਆ ਜਾਵੇ ਕਿਉਂਕਿ ਇਹਨਾਂ ਭਰਤੀ ਬਚੂਗੀ ਤਾਂ ਹੀ ਜਿਹੜਾ ਸਾਡਾ ਸਿੱਖਿਆ ਪ੍ਰਬੰਧ ਦਾ ਸਰਕਾਰੀ ਸਿੱਖਿਆ ਪ੍ਰਬੰਧ ਉਹ ਬਚੂਗਾ ਪਰ ਸਾਡੀ ਲੜਾਈ ਆ ਇਹ ਲੰਬੀ ਲੜਾਈ ਆ ਅਸੀਂ ਪਾ ਉਮਰ ਇਸ ਲੜਾਈ ਦੇ ਲਈ ਲੱਗਦੇ ਹਾਂ ਅੱਜ ਇੱਕ ਦਿਨ ਦਾ ਸੰਕੇਤਿਕ ਧਰਨਾ ਹੈ ਜਾਂ ਇਹ ਲਗਾਤਾਰ ਹੁਣ ਚੱਲੂਗੀ ਲੜੀ ਵਾਚ ਰਹੇ ਫਿਲਹਾਲ ਅਸੀਂ ਇਹਦੀ ਜਿਹੜੀ ਰੂਪਰੇਖਾ ਕੀ ਉਹ ਕੋਈ ਐ ਤੈਅ ਕਰਕੇ ਨਹੀਂ ਆਈ ਇਹ ਸੰਕੇਤਿਕਾ ਇਹ ਸਰਕਾਰ ਦੇ ਮਨਸ਼ਾ ਦੇ ਉੱਤੇ ਆ ਅਸੀਂ ਤਾਂ ਇਹ ਸੰਕੇਤਿਕ ਧਰਨੇ ਲਾਉਣ ਦੇ ਵਾਸਤੇ ਵੀ ਸਾਨੂੰ ਦਾ ਕੋਈ ਲੋੜ ਨਹੀਂ ਸੀ ਅਸੀਂ ਤਾਂ ਕਾਲਜਾਂ ਦੇ ਵਿੱਚ ਉਹਨਾਂ ਐਡਮਿਸ਼ਨਾਂ ਚੱਲ ਰਹੀਆਂ ਨੇ ਦਾਖਲੇ ਚੱਲ ਰਹੇ ਨੇ ਉੱਥੇ ਸਾਡੀ ਹਾਜ਼ਰੀ ਬੇहद ਜ਼ਰੂਰੀ ਆ ਅਸੀਂ ਹੁਣ ਲਾਮਬੰਦੀ ਕਰ ਰਹੇ ਸੀ ਕਾਲ ਜਾਂਦੇ ਪਰ ਲਈ ਬਿਵਾਰਤੀ ਲੈ ਕੇ ਆ ਰਹੇ ਸੀ ਪਰ ਹੁਣ ਇਸ ਪੀਕ ਮੌਕੇ ਦੇ ਉੱਤੇ ਜਦੋਂ ਐਡਮਿਸ਼ਨਾਂ ਦਾ ਸਮਾਂ ਦਾ ਉਸ ਮੌਕੇ ਤੇ ਸਾਨੂੰ ਮਜਬੂਰ ਕੀਤਾ ਗਿਆ ਅਸੀਂ ਮਜਬੂਰੀ ਦੇ ਇੱਥੇ ਆਏ ਆ ਦੇ ਸਾਡੀ ਗੱਲ ਸੁਣ ਲਈ ਜਾਂਦੀ ਆ ਸਾਨੂੰ ਸੀਐਮ ਪੱਧਰ ਦੀ ਮੀਟਿੰਗ ਮਿਲ ਲਈ ਜਾਂਦੀ ਆ ਰਿਵਿਊ ਪਟੀਸ਼ਨ ਦਾ ਦਾਖਲ ਹੋ ਜਾਂਦੀ ਆ ਇੰਟਰਮ ਰਿਲੀਫ ਸਾਨੂੰ ਮਿਲ ਜਾਂਦਾ ਸਾਨੂੰ ਕੋਈ ਸ਼ੌਕ ਨਹੀਂ ਅਸੀਂ ਹਾਂਜੀ